ਦੁਨੀਆ ਦੇ ਸਭ ਤੋਂ ਅਮੀਰ ਲੋਕ Rolls Royce ਕੰਪਨੀ ਦੇ ਮਾਲਕ ਬਣਨਾ ਪਸੰਦ ਕਰਦੇ ਹਨ, ਕਿਉਂਕਿ ਇਹ ਕੰਪਨੀ ਦੁਨੀਆ ਦੇ ਸਭ ਤੋਂ ਮਹਿੰਗੀਆਂ ਅਤੇ ਆਲੀਸ਼ਾਨ ਕਾਰਾਂ ਬਣਾਉਂਦੀ ਹੈ। ਸਭ ਤੋਂ ਵੱਡੀ ਤੇ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਇਸ ਦੇ ਮਾਲਕ ਦਾ ਸਾਰਾ ਬਚਪਨ ਗਰੀਬੀ ਵਿੱਚ ਬਾਲ ਮਜ਼ਦੂਰੀ ਕਰਦੇ ਹੋਏ ਲੰਘਿਆ ਸੀ। ਸਤਿ ਸ਼੍ਰੀ ਅਕਾਲ ਜੀ, ਸਾਨੂੰ ਸਵਾਗਤ ਕਰਦੇ ਤੁਹਾਡਾ ਦੀ ਵਰਲਡ ਚੈਨਲ ਤੇ। ਅੱਜ ਗੱਲ ਕਰਾਂਗੇ Rolls Royce ਕੰਪਨੀ ਅਤੇ ਉਸਦੇ ਮਾਲਕ ਹੈਨਰੀ ਰੋਇਸ ਬਾਰੇ। ਚਾਰ ਸਾਲ ਦੀ ਉਮਰ ਵਿੱਚ ਕਿਵੇਂ ਉਹ ਮੁਸੀਬਤਾਂ ਦਾ ਸਾਹਮਣਾ ਕਰਦੇ ਹੋਏ Rolls Royce ਕੰਪਨੀ ਦੇ ਮਾਲਕ ਬਣੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਅਠਾਰਾਂ ਸੌ ਤਰੇਹਠ ਵਿੱਚ। ਰੋਇਸ ਇੰਗਲੈਂਡ ਦੇ ਇੱਕ ਛੋਟੇ ਜਿਹੇ ਸ਼ਹਿਰ ਵਿੱਚ ਪੈਦਾ ਹੋਇਆ ਸੀ। ਰੋਇਸ ਅਜੇ ਚਾਰ ਸਾਲ ਦਾ ਸੀ ਕਿ ਉਸਦੇ ਪਿਤਾ ਦਾ ਸਾਰਾ ਕਾਰੋਬਾਰ ਠੱਪ ਹੋ ਗਿਆ ਅਤੇ ਸਾਰਾ ਪਰਿਵਾਰ ਸੜਕ ਉੱਤੇ ਆ ਚੁੱਕਿਆ ਸੀ। ਇਸ ਤੋਂ ਬਾਅਦ ਰੋਇਸ ਦੀਆਂ ਮੁਸੀਬਤਾਂ ਵੱਧ ਚੁੱਕੀਆਂ ਸੀ ਅਤੇ ਇਸ ਤੋਂ ਬਾਅਦ ਉਸਦੀ ਮਾਤਾ ਨੌਕਰਾਣੀ ਵਜੋਂ ਕੰਮ ਕਰਨ ਲੱਗ ਪਈ ਸੀ। ਰੋਇਸ ਖੁਦ ਅਖਬਾਰਾਂ ਵੰਡਣ ਦਾ ਕੰਮ ਕਰਨ ਲੱਗ ਪਿਆ ਸੀ। ਚੌਦਾਂ ਸਾਲ ਦੀ ਉਮਰ ਵਿੱਚ ਰੋਇਸ ਇੱਕ ਫੈਕਟਰੀ ਵਿੱਚ ਕੰਮ ਕਰਨ ਲੱਗ ਪਿਆ ਸੀ, ਜਿੱਥੇ ਕੰਮ ਕਰਦੇ ਕਰਦੇ ਉਸਨੇ ਦਿਨ ਰਾਤ ਇੱਕ ਕਰ ਦਿੱਤਾ ਅਤੇ ਦਰਜਨਾਂ ਕਿਤਾਬਾਂ ਪੜ੍ਹੀਆਂ, ਜਿਸ ਵਿੱਚ ਖਾਸ ਤੌਰ ਤੇ ਗਣਿਤ, ਤਰਖਾਣ ਅਤੇ ਇਲੈਕਟ੍ਰੋਨਿਕਸ ਦੀ ਸਿੱਖਿਆ ਭਰਪੂਰ ਦਿੱਤੀ। ਸਤਾਰਾਂ ਸਾਲ ਦੀ ਉਮਰ ਤੱਕ ਰੋਇਸ ਇੱਕ ਸਮਰੱਥ ਮਕੈਨਿਕ ਬਣ ਚੁੱਕਿਆ ਸੀ। ਇੱਕੀ ਸਾਲ ਦੀ ਉਮਰ ਵਿੱਚ ਉਹ ਮੈਕਸਿਮ ਵੈਸਟਰਨ ਕੰਪਨੀ ਵਿੱਚ ਇੱਕ ਇੰਜੀਨੀਅਰ ਵਜੋਂ ਕੰਮ ਕਰ ਰਿਹਾ ਸੀ, ਪਰ ਇਹ ਕੰਪਨੀ ਵਿੱਤੀ ਮੁਸ਼ਕਲਾਂ ਕਾਰਨ ਬੰਦ ਹੋਣ ਵਾਲੀ ਸੀ। ਹੁਣ ਰੋਇਸ ਕੋਲ ਹੋਰ ਕੰਪਨੀਆਂ ਵਿੱਚ ਕੰਮ ਕਰਨ ਦੀ ਆਪਸ਼ਨ ਸੀ, ਪਰ ਉਸਨੇ ਖੁਦ ਦੀ ਕੰਪਨੀ ਖੜ੍ਹੀ ਕਰਨ ਦਾ ਫੈਸਲਾ ਕੀਤਾ। ਰੋਇਸ ਨੇ ਆਪਣੇ ਸੇਵ ਕੀਤੇ ਹੋਏ ਵੀਹ ਡਾਲਰ ਦੀ ਵਰਤੋਂ ਕੀਤੀ ਅਤੇ ਮੈਨਚੈਸਟਰ ਵਿੱਚ ਇੱਕ ਦਫ਼ਤਰੀ ਖੋਲ੍ਹ ਦਿੱਤੀ, ਜਿਸ ਦਾ ਨਾਮ F H Royce and company ਰੱਖਿਆ ਗਿਆ। ਰੋਇਸ ਨੇ ਇਸ ਕੰਪਨੀ ਵਿੱਚ ਆਪਣੇ ਦੋਸਤ ਨੂੰ ਵੀ ਸ਼ਾਮਲ ਕੀਤਾ। ਰੋਇਸ ਨੇ ਸ਼ੁਰੂਆਤ ਵਿੱਚ ਬਚਣ ਲਈ ਜੋ ਕਰ ਸਕਦਾ ਸੀ ਉਹ ਕੀਤਾ, ਜਿਵੇਂ ਕਿ ਸਿਲਾਈ ਮਸ਼ੀਨਾਂ, ਇਲੈਕਟ੍ਰੋਨਿਕ ਫਿਟਿੰਗ ਆਦਿ ਦੀ ਮੁਰੰਮਤ ਕਰਨੀ ਸ਼ੁਰੂ ਕਰ ਦਿੱਤੀ ਸੀ। ਇਸ ਤੋਂ ਬਾਅਦ ਰੋਇਸ ਨੇ ਦੇਖਿਆ ਕਿ ਇਲੈਕਟ੍ਰੋਨਿਕ ਚੀਜ਼ਾਂ ਦੀ ਮੰਗ ਵੱਧ ਰਹੀ ਹੈ, ਜਿਵੇਂ ਕਿ ਬਲਬ, ਹੋਲਡਰ, ਦਰਵਾਜ਼ੇ ਅਤੇ ਇਲੈਕਟ੍ਰੋਨਿਕ ਘੰਟੀਆਂ ਦੀ ਡਿਮਾਂਡ ਵੱਧ ਰਹੀ ਹੈ। ਇਸ ਕੰਮ ਨੇ ਕੰਪਨੀ ਦੀ ਕਿਸਮਤ ਬਦਲ ਦਿੱਤੀ। ਸੰਨ ਉੱਨੀ ਸੌ ਤੱਕ ਇਹ ਕੰਪਨੀ ਵੀਹ ਹਜ਼ਾਰ ਡਾਲਰ ਪਾਰ ਕਰ ਚੁੱਕੀ ਸੀ। ਅਠੱਤੀ ਸਾਲ ਦੀ ਉਮਰ ਵਿੱਚ ਰੋਇਸ ਦਾ ਇੱਕ ਪਰਿਵਾਰ ਸੀ। ਉਹ ਇੱਕ ਫੈਕਟਰੀ ਬਣਾਉਣ ਦੀ ਯੋਜਨਾ ਕਰ ਰਹੇ ਹੁੰਦੇ ਹਨ। ਇਸ ਦੇ ਚੱਲਦੇ ਹੀ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਮੋੜ ਹੁੰਦਾ ਹੈ। ਉੱਨੀ ਸੌ ਇੱਕ ਵਿੱਚ ਜਰਮਨ ਅਤੇ ਅਮਰੀਕਾ ਬ੍ਰਿਟਿਸ਼ ਕੰਪਨੀਆਂ ਇਲੈਕਟ੍ਰੋਨਿਕਸ ਦਾ ਸਮਾਨ ਲੈ ਕੇ ਬਾਜ਼ਾਰ ਵਿੱਚ ਦਾਖਲ ਹੋਈਆਂ, ਜਿਸ ਕਰਕੇ ਮੁਕਾਬਲਾ ਵੱਧ ਗਿਆ ਸੀ ਅਤੇ ਰੋਇਸ ਦਾ business ਹੌਲੀ-ਹੌਲੀ ਡਾਊਨ ਹੋਣਾ ਸ਼ੁਰੂ ਹੋ ਗਿਆ ਸੀ। ਜਿਵੇਂ ਹੀ ਕਾਰੋਬਾਰ ਅਸਫਲ ਹੋਣ ਲੱਗਾ ਤਾਂ ਰੋਇਸ ਦੀ ਸਿਹਤ ਵਿਗੜ ਗਈ ਅਤੇ ਰੋਇਸ ਨੇ ਡਾਕਟਰ ਤੋਂ ਸਲਾਹ ਲਈ। ਡਾਕਟਰ ਨੇ ਸਲਾਹ ਦਿੱਤੀ ਕਿ ਰੋਇਸ ਨੂੰ ਤਾਜ਼ਾ ਹਵਾ ਤੇ ਤਣਾਅ ਤੋਂ ਬਚਣ ਦੀ ਲੋੜ ਹੈ ਅਤੇ ਜਿਸ ਤੋਂ ਬਾਅਦ ਰੋਇਸ ਨੇ ਸੋਚਿਆ ਕਿ ਉਹ ਆਪਣੀ ਖੁਦ ਦੀ ਇੱਕ car ਖਰੀਦੇਗਾ। ਰੋਇਸ ਨੇ ਇੱਕ ਡੈਕਵੈਲ ਨਾਮ ਦੀ car ਖਰੀਦੀ, ਜਿਸ ਨੂੰ ਫਰਾਂਸ ਵਿੱਚ ਬਣਾਇਆ ਗਿਆ ਸੀ, ਪਰ ਇਸ car ਵਿੱਚ ਬਹੁਤ ਖਰਾਬੀ ਸੀ, ਓਵਰਹੀਟਿੰਗ ਅਤੇ ਆਵਾਜ਼ ਦੀ ਬਹੁਤ ਦਿੱਕਤ ਸੀ। ਰੋਇਸ ਨੇ ਇਸ car ਨੂੰ ਦੁਬਾਰਾ ਡਿਜ਼ਾਈਨ ਕੀਤਾ ਅਤੇ ਇਸ ਡਿਜ਼ਾਈਨ ਨੇ ਰੋਇਸ ਦੀ ਜ਼ਿੰਦਗੀ ਬਦਲ ਦਿੱਤੀ ਸੀ। ਇਹ car ਨੂੰ ਦੁਬਾਰਾ ਡਿਜ਼ਾਈਨ ਕਰਨ ਤੋਂ ਬਾਅਦ ਰੋਇਸ ਵਿੱਚ ਆਪਣੀ ਖੁਦ ਦੀ car ਬਣਾਉਣ ਦਾ ਵਿਸ਼ਵਾਸ ਆ ਗਿਆ ਸੀ। ਇਸ ਤੋਂ ਬਾਅਦ ਰੋਇਸ ਕਾਰਾਂ ਦਾ ਕਾਰੋਬਾਰ ਸ਼ੁਰੂ ਕਰ ਸਕਦਾ ਸੀ। ਰੋਇਸ ਨੇ ਇੱਕ ਟੀਮ ਇਕੱਠੀ ਕੀਤੀ ਅਤੇ car ਡਿਜ਼ਾਈਨ ਕਰਨੀ ਸ਼ੁਰੂ ਕਰ ਦਿੱਤੀ। ਇਸ car ਨੂੰ ਕਾਸਟਿੰਗ ਲਈ ਵਰਕਸ਼ਾਪ ਵੀ ਭੇਜਿਆ ਗਿਆ ਸੀ। ਅੰਤ ਵਿੱਚ ਰੋਇਸ ਦੀ ਦਸ ਹੋਰਸ ਪਾਵਰ ਅਤੇ ਦੋ ਸਿਲੰਡਰ car ਆਕਾਰ ਲੈਣ ਲਈ ਤਿਆਰ ਹੋ ਚੁੱਕੀ ਸੀ। ਇਸ car ਵਿੱਚ ਖਾਸ ਤੌਰ ਤੇ ਸ਼ਾਂਤੀ, ਟਿਕਾਊਪਣ ਅਤੇ ਹਲਕਾਪਣ ਰੱਖਿਆ ਗਿਆ ਸੀ। ਇਸ car ਦਾ ਟੈਸਟ ਇੱਕ ਅਪ੍ਰੈਲ ਉੱਨੀ ਸੌ ਚਾਰ ਈਸਵੀ ਵਿੱਚ ਕੀਤਾ ਗਿਆ ਸੀ।
ਇਸ ਨੇ ਪਹਿਲੇ ਟੈਸਟ ਨੂੰ ਬਿਨਾਂ ਕਿਸੇ ਖਰਾਬੀ ਤੋਂ ਪਾਸ ਕਰ ਦਿੱਤਾ ਸੀ, ਜੋ ਕਿ ਪੰਜਾਹ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਕੀਤਾ ਸੀ। ਰੋਇਸ ਨੇ ਇਸੇ ਮਾਡਲ ਦੀਆਂ ਦੋ ਹੋਰ ਕਾਰਾਂ ਬਣਾਈਆਂ, ਪਰ ਰੋਇਸ ਇਹਨਾਂ ਕਾਰਾਂ ਨੂੰ ਦੁਨੀਆ ਤੱਕ ਪਹੁੰਚਾਉਣ ਲਈ ਸਮਰੱਥ ਨਹੀਂ ਸੀ। ਇੱਥੇ ਹੀ ਐਂਟਰੀ ਹੁੰਦੀ ਹੈ ਕਹਾਣੀ ਦੇ ਦੂਜੇ ਨਾਇਕ ਚਾਰਲਸ ਰੋਇਸ ਦੀ, ਜੋ ਕਿ ਜੋਸ਼ੀ ਮੋਟਰਾਂ ਦਾ ਚਾਲਕ ਸੀ। ਉਹ ਉੱਤਮ ਗੁਣਵੱਤਾ ਵਾਲੀਆਂ ਕਾਰਾਂ ਦਾ ਕਾਰੋਬਾਰ ਕਰਦਾ ਸੀ ਅਤੇ ਚਾਰਲਸ ਰੋਇਸ ਵਰਗੇ ਬ੍ਰਿਟਿਸ਼ car ਨਿਰਮਾਤਾ ਦੀ ਭਾਲ ਕਰ ਰਿਹਾ ਸੀ। ਚਾਰਲਸ ਰੋਇਸ ਤੋਂ ਬਹੁਤ ਪ੍ਰਭਾਵਿਤ ਹੋਇਆ ਅਤੇ ਉਸਨੇ ਆਪਣੀ ਟੀਮ ਨਾਲ ਗੱਲ ਕੀਤੀ ਕਿ ਉਸ ਨੂੰ ਦੁਨੀਆ ਦਾ ਸਭ ਤੋਂ ਵੱਡਾ ਇੰਜੀਨੀਅਰ ਮਿਲ ਗਿਆ ਹੈ। ਚਾਰਲਸ ਅਤੇ ਰੋਇਸ ਦੋਨੋਂ ਮਿਲ ਕੇ ਕਾਰਾਂ ਦਾ ਸਾਂਝਾ ਕਾਰੋਬਾਰ ਸ਼ੁਰੂ ਕਰਨ ਜਾ ਰਹੇ ਸੀ ਅਤੇ ਇਸ ਤੋਂ ਬਾਅਦ ਇਹਨਾਂ ਕਾਰਾਂ ਦਾ ਨਾਮ Rolls Royce ਹੋਣ ਜਾ ਰਿਹਾ ਸੀ।